ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Brar Kitchen Recipe 'ਚ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ aate de pede ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਇਹਦੇ ਵਾਸਤੇ ਸਾਨੂੰ ਜਿੰਨਾ ਚੀਜ਼ਾਂ ਦੀ ਲੋੜ ਆ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। Aate de pede ਬਣਾਉਣ ਵਾਸਤੇ ਅਸੀਂ ਇੱਕ ਕੌਲੀ ਕਣਕ ਦੇ ਆਟੇ ਦੀ ਲਈ ਆ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਛਾਣ ਕੇ ਤਿਆਰ ਕਰ ਲਿਆ। ਤੇ ਇੱਧਰ ਅਸੀਂ ਲਈ ਇੱਕ ਕੌਲੀ ਖੰਡ ਦੀ। ਖੰਡ ਅਸੀਂ ਘਰ ਵਿੱਚ ਗ੍ਰਾਈਂਡ ਕਰ ਲਈ ਆ, ਤੁਸੀਂ ਪੀਸੀ ਦੀ ਖੰਡ ਵੀ ਬਾਜ਼ਾਰ ਚੋਂ ਲੈ ਸਕਦੇ ਹੋ। ਤੇ ਦੋ ਚਮਚੇ ਅਸੀਂ ਲਏ ਵੇਸਣ ਦੇ। ਇਸੇ ਕੌਲੀ ਦੇ ਨਾਪ ਨਾਲ ਅਸੀਂ ਅੱਧੀ ਕੌਲੀ ਲਈ ਹੈ ਦੁੱਧ ਦੀ। ਪੇੜੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਆਟੇ ਨੂੰ ਭੁੰਨ ਲਾਂਗੇ ਤੇ ਆਟਾ ਅਸੀਂ ਪਾਵਾਂਗੇ ਕੜਾਹੀ ਵਿੱਚ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਆਟਾ ਅਸੀਂ ਥੋੜ੍ਹਾ ਜਿਹਾ ਭੁੰਨ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਵੇਸਣ, ਜਿਹੜੇ ਅਸੀਂ ਦੋ ਚਮਚੇ ਰੱਖੇ ਸੀਗੇ ਵੇਸਣ ਦੇ, ਤੇ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਾਲ ਹੀ ਆਟੇ ਦੇ ਭੁੰਨ ਲੈਣਾ ਹੈ। ਆਟੇ ਨੂੰ ਅਸੀਂ ਡਾਰਕ ਬਰਾਊਨ ਹੋਣ ਤੱਕ ਭੁੰਨਣਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਲਰ ਆਟੇ ਦਾ ਡਾਰਕ ਬਰਾਊਨ ਹੋ ਗਿਆ ਹੈ। ਤੇ ਹੁਣ ਅਸੀਂ ਗੈਸ ਘੱਟ ਤੇ ਕਰ ਲੈਂਦੇ ਹਾਂ। ਆਟੇ ਨੂੰ ਤੁਸੀਂ ਆਪਦੀ ਮਰਜ਼ੀ ਹੈ ਘੱਟ ਤੇ ਵੀ ਭੁੰਨ ਸਕਦੇ ਹੋ ਤੇ ਹਾਈ ਫਲੇਮ ਤੇ ਵੀ ਭੁੰਨ ਸਕਦੇ ਹੋ, ਪਰ ਹਾਈ ਤੇ ਇੱਕਦਮ ਹੀ ਮੱਚ ਜੂਗਾ, ਇਸੇ ਕਰਕੇ ਅਸੀਂ ਹਾਈ ਫਲੇਮ ਤੇ ਨਹੀਂ ਆਟੇ ਨੂੰ ਭੁੰਨਣਾ, ਘੱਟ ਤੇ ਭੁੰਨਣਾ ਹੈ। ਆਟਾ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੰਡ। ਅਸੀਂ ਖੰਡ ਦੀ ਇੱਕ ਕੌਲੀ ਲਈ ਆ। ਖੰਡ ਪਾ ਕੇ ਅਸੀਂ ਆਟੇ 'ਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿਆਂਗੇ ਅੱਧੀ ਕੌਲੀ ਅਸੀਂ ਦੁੱਧ ਦੀ ਲਈ ਸੀਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਅਸੀਂ ਆਟੇ ਦੇ ਵਿੱਚ ਦੁੱਧ ਤੇ ਖੰਡ ਚੰਗੀ ਤਰ੍ਹਾਂ ਮਿਕਸ ਕਰ ਲਿਆ, ਉਸ ਤੋਂ ਬਾਅਦ ਅਸੀਂ ਗੈਸ ਬੰਦ ਕਰ ਦੇਣਾ ਹੈ ਤੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਜਿਹੜਾ ਅਸੀਂ ਆਟੇ ਦਾ ਬੈਟਰ ਤਿਆਰ ਕੀਤਾ ਸੀ ਉਹਨੂੰ ਅਸੀਂ ਇੱਕ ਡੋ ਦੀ ਤਰ੍ਹਾਂ ਤਿਆਰ ਕਰ ਲੈਣਾ ਤੇ ਹੁਣ ਅਸੀਂ ਇਹਦੇ ਛੋਟੇ-ਛੋਟੇ ਪੇੜੇ ਬਣਾ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਆਟੇ ਦਾ ਪੇੜਾ ਬਣ ਕੇ ਇੱਕ ਤਿਆਰ ਹੋ ਗਿਆ। ਇਸੇ ਤਰ੍ਹਾਂ ਜਿਹੜੇ ਬਾਕੀ ਦੇ ਰਹਿੰਦੇ ਉਹ ਵੀ ਅਸੀਂ ਬਣਾ ਕੇ ਤਿਆਰ ਕਰ ਲੈਣੇ ਆ। ਉੱਪਰੋਂ ਅਸੀਂ ਇਹਨਾਂ ਨੂੰ ਡੈਕੋਰੇਟ ਕਰਾਂਗੇ ਬਦਾਮ ਨਾਲ ਤੇ ਅੱਧੀ ਗਿਰੀ ਉੱਪਰ ਰੱਖ ਕੇ ਅਸੀਂ ਉੱਪਰੋਂ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਇਹਨੂੰ।
ਲਓ ਜੀ, ਆਪਣੇ aate de pede ਬਣ ਕੇ ਤਿਆਰ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਗ ਰਹੇ ਆ, ਬਿਲਕੁਲ ਬਾਜ਼ਾਰ ਵਰਗੇ ਪੇੜਿਆਂ ਵਰਗੇ ਆ ਤੇ ਬਿਲਕੁਲ ਹੀ ਅਸੀਂ ਸਿੰਪਲ ਤਰੀਕੇ ਨਾਲ ਬਣਾਏ ਆ ਤੇ ਕੋਈ ਸਾਨੂੰ ਜ਼ਿਆਦਾ ਚੀਜ਼ਾਂ ਦੀ ਵੀ ਲੋੜ ਨਹੀਂ ਗੀ। ਇਹ ਪੇੜੇ ਬਣਾਉਣ ਵਾਸਤੇ ਸਾਨੂੰ ਮਾਰਕੀਟ ਜਾਣ ਦੀ ਲੋੜ ਨਹੀਂ, ਸਾਨੂੰ ਸਿਰਫ ਤਿੰਨ ਤੋਂ ਚਾਰ ਚੀਜ਼ਾਂ ਚਾਹੀਦੀਆਂ ਹੈ ਜੋ ਸਾਡੀ ਡੇਲੀ ਲਾਈਫ ਦੇ ਵਿੱਚ ਅਸੀਂ ਵਰਤਦੇ ਹਾਂ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਤੇ ਤੁਸੀਂ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਵੇਖ ਸਕੋ। ਮਿਲਦੇ ਕਿਸੇ ਦੂਸਰੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ। ਸਤਿ ਸ਼੍ਰੀ ਅਕਾਲ।